ਜੀ, ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਮੈਂ BAAZ Studio 'ਚ ਆਪਣੇ ਵੀਡੀਓ ਦੇ ਵਿੱਚ ਆਮ ਹੀ ਸੱਜਣਾ ਮਿੱਤਰਾਂ ਦੇ ਨਾਂ ਲੈਂਦਾ ਰਹਿੰਦਾ ਵਾਂ, ਦੱਸਦਾ ਰਹਿੰਦਾ ਵਾਂ ਵੀ ਸਾਡੇ ਸੱਜਣ ਮਿੱਤਰ ਇਸ ਤਰ੍ਹਾਂ ਹੀ, ਉਸ ਤਰ੍ਹਾਂ ਹੀ। ਤੇ ਹੁਣ ਜਿਵੇਂ ਮੈਂ ਮੇਰੀਆਂ ਵੀਡੀਓ ਵਿੱਚ ਸੁਣਦੇ ਰਹਿੰਦੇ ਹੋ, ਜਿਵੇਂ ਹੁਣ ਇਹਦੇ ਨਾਲ ਇਹ ਆ ਕਿ ਸਾਡੇ ਬੜੇ ਪੁਰਾਣੇ ਯਾਰ ਦੋਸਤ ਇੱਕ ਦੂਜੇ ਨੂੰ ਮਿਲਦੇ ਮੁਲਦੇ ਆਉਂਦੇ ਰਹਿੰਦੇ ਆ ਤੇ ਨਾਲ ਉਹਨਾਂ ਦੀਆਂ ਗੱਲਾਂ ਬਾਤਾਂ ਤੇ ਇੱਕ ਦੂਜੇ ਨੂੰ ਸੰਪਰਕ ਦੇ ਸਾਡੇ ਜੁੜੇ ਆ ਤੇ ਇੱਕ ਦੂਜੇ ਨੂੰ ਯਾਦ ਕਰੀਦਾ। ਯਾਦ ਕਰਨ ਤੋਂ ਇੱਕ ਗੱਲ ਮੈਨੂੰ ਹੋਰ ਆਉਂਦੀ ਆ ਚੇਤੇ ਕਿ ਸਾਡਾ ਜਿਹੜਾ ਭੇਜਾ ਵੀਰ ਹੁੰਦਾ ਸੀ ਨਾ, ਮੇਰਾ ਛੋਟਾ ਵੀਰ ਆ, ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਉਹਨੂੰ ਮੈਂ ਕਈ ਵਾਰ ਕਹਿ ਦਿੰਦਾ ਮੇਰੇ ਜਿਗਰ ਦਾ ਟੋਟਾ ਭੇਜਾ, ਤੇ ਉਹ ਹੈ ਵੀ। ਤੇ ਉਹਨੇ ਕਈ ਵਾਰੀ ਇਹੋ ਜਿਹੀਆਂ ਗੱਲਾਂ ਬੜੀਆਂ ਕਰਨੀਆਂ, ਬਾਜ ਵੀਰ ਜੇ ਕਿਤੇ ਜ਼ਿੰਦਗੀ 'ਚ ਵਾਧਾ ਘਾਟਾ ਦੇ ਪਿੱਛੇ ਭੇਜਾ ਭੇਜਾ ਹੋਣੀ ਚਾਹੀਦੀ। ਗੱਲ ਵੀ ਸਹੀ ਆ ਉਹਦੀ ਵੀ ਜੇ ਬੰਦੇ ਦਾ ਪਿੱਛੇ ਕੋਈ ਨਾਂ ਲਵੇ ਤੇ ਮਜ਼ਾ ਤਾਂ ਹੀ ਆਉਂਦਾ, ਤੇ ਇਹ ਦੱਸੇ ਵੀ ਯਾਰ ਉਹ ਬੰਦਾ ਵਾਕਿਆ ਹੀ ਬੰਦਾ ਸੀ, ਯਾਰ ਸੀ, ਯਾਰਾਂ ਦਾ ਯਾਰ ਸੀ। ਤੇ ਚਲੋ ਉਹ ਉਹਦੇ 'ਚ ਤੇ ਗੱਲਾਂ ਬੜੀਆਂ ਹੁੰਦੀਆਂ ਸੀ ਇਹ ਗੱਲਾਂ। ਤੇ ਜਿਵੇਂ ਹੁਣ ਅੱਜ ਕੱਲ੍ਹ ਤੁਹਾਨੂੰ ਦੱਸਿਆ ਕਿ ਮੈਂ ਨਾਂ ਲੈ ਰਿਹਾ ਉਹਦਾ ਜਾਂ ਸੱਜਣਾ ਮਿੱਤਰਾਂ ਨੂੰ ਪਤਾ ਲੱਗਦਾ ਵਾ, ਤੇ ਹੁਣ ਮੇਰੇ ਨਾਂ ਲੈਣ ਤੇ ਜਾਂ ਵੀਡੀਓ ਪਾਉਣ ਦੇ ਉੱਤੇ ਮੈਂ ਤੁਹਾਨੂੰ ਦੱਸਿਆ ਕਿ ਉਦਣ ਮਨਿੰਦਰ ਮਾਸਟਰ ਨਾਲ ਬੈਠੇ, ਸਾਡਾ ਸਭ ਤੋਂ ਸਿਆਣਾ ਤੀਹ ਸਾਲ ਪੁਰਾਣਾ ਯਾਰ ਤੇ ਸਾਡੇ ਸਾਰਿਆਂ ਚੋਂ ਸਿਆਣਾ ਮਾਸਟਰ ਮਨਿੰਦਰ, ਉਦੋਂ ਹੀ ਬੜਾ ਸਿਆਣਾ, ਤਾਂ ਹੀ ਮੈਨੂੰ ਲੱਗਦਾ ਮਾਸਟਰ ਬਣ ਗਿਆ ਮੁੜ ਕੇ ਸਿਆਣਾ ਕਰਕੇ ਹੀ। ਤੇ ਉਹ ਉਦਣ ਮੈਨੂੰ ਪੁੱਛਦਾ ਵੀ ਬਾਜ ਉਹ ਭੇਜੇ ਦਾ ਨਾਂ ਆਉਂਦਾ ਹੁੰਦਾ ਤੇਰੀਆਂ ਵੀਡੀਓ ਦੇ ਵਿੱਚ, ਤੇ ਭੇਜਾ ਕੀ ਕਰਦਾ ਅੱਜ ਕੱਲ੍ਹ? ਮੈਂ ਯਾਰ ਮੈਂ ਮਨਿੰਦਰ ਤੈਨੂੰ ਪਤਾ ਨਹੀਂ? ਆਂਦਾ ਨਹੀਂ। ਮੈਂ ਯਾਰ ਉਹਨੂੰ ਤੇ ਕਰੀਬ ਵੀਹ ਸਾਲ ਹੋ ਗਏ ਆਪਣੇ ਤੋਂ ਦੂਰ ਗਏ ਨੂੰ। ਮੈਂ ਕਿਹਾ ਉਹ ਤਾਂ ਉਦੋਂ ਪੂਰਾ ਹੋ ਗਿਆ ਸੀ, ਇਸ ਤਰ੍ਹਾਂ ਉਹਦੇ ਟਰਾਂਸਫਾਰਮ ਤੇ ਇਸ ਤਰ੍ਹਾਂ ਉਹ ਬੱਤੀ ਨਾਲ ਹੋ ਗਿਆ ਸੀ ਆਪਣਾ, ਤੇ ਮੈਂ ਉਹ ਤੇ ਵਿਚਾਰਾ ਆਪਣੇ ਤੋਂ ਉਦੋਂ ਦਾ ਹੀ ਚਲ ਗਿਆ। ਤੇ ਮੈਂ ਤਾਂ ਕਹਿੰਦਾ ਕਿ ਜਿਉਂਦਿਆਂ ਵੀ ਚਲੋ ਇੱਥੇ ਤੁਰਦਿਆਂ ਫਿਰਦਿਆਂ ਤੇ ਚਲੋ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਨੂੰ ਯਾਦ ਕਰੋ, ਮਿਲੋ ਗਿਲੋ, ਵਧੀਆ ਗੱਲ ਹੈ। ਵੀ ਜਿਹੜਾ ਕੋਈ ਚਲ ਗਿਆ ਉਹਨੂੰ ਵੀ ਯਾਦ ਰੱਖੋ, ਉਹਦੀਆਂ ਗੱਲਾਂ ਬਾਤਾਂ ਮਾਰੋ, ਵਧੀਆ ਲੱਗਦਾ। ਗਾਂਹ ਵੀ ਉਹਦੇ ਜਿਹੜੇ ਕੋਈ ਚੰਗੇ ਕੰਮ ਕੀਤੇ ਆ ਜਾਂ ਕੋਈ ਕੋਈ ਗੱਲ ਨਹੀਂ, ਬਹਾਦਰੀਆਂ ਵੀ ਕੀਤੀਆਂ, ਸਾਰਾ ਕੁਛ ਕੀਤਾ ਵਾ। ਕਈ ਕੰਮ ਹੁੰਦੇ ਤੇ ਹਾਸੇ ਮਜ਼ਾਕ ਇਸ ਤਰ੍ਹਾਂ ਹੁੰਦਾ, ਇੱਕ ਦੂਜੇ ਨਾਲ ਸੰਪਰਕ 'ਚ ਜੁੜੇ ਰਹਿੰਦੇ, ਜੇ ਗੱਲਾਂ ਬਾਤਾਂ ਮਾਰਾਂਗੇ ਤੇ ਉੱਥੇ ਨਾ ਕਰੋ ਤੇ ਫਿਰ ਕੀ ਹੈ। ਤੇ ਕਈ ਵੀਰਾਂ ਨੂੰ ਨਾ ਥੋੜ੍ਹੀ ਪਰੇਸ਼ਾਨੀ ਜਿਹੀ ਆ ਜਾਂਦੀ, ਖਰੇ ਸਾਡਾ ਵੀਡੀਓ 'ਚ ਨਾਂ ਲੈ ਲਿਆ ਕਿ ਪਤਾ ਨਹੀਂ ਅਸੀਂ ਕੀ ਕੀ ਹੰਦੇ, ਪਤਾ ਨਹੀਂ ਸਾਡੀ ਕਿੱਡੀ ਕੁ ਫੈਨ ਫੋਲੋਇੰਗ ਘੱਟ ਜਾਣੀ ਆ, ਖਰੇ BAAZ Studio ਨਾਂ ਲੈ, BAAZ Studio ਸੌਂਜੀ ਦਾ ਨਾਂ ਲੈਂਦਾ ਤੇ ਕੋਈ ਇੱਜ਼ਤ ਬਣਾਉਂਦਾ ਹੀ ਆ, ਘਟਾਉਂਦਾ ਨਹੀਂ ਆ। ਤੁਹਾਨੂੰ ਦੱਸਿਆ ਪਿੱਛੇ ਜਿਹੇ ਇੱਕ ਵਾਰੀ ਇੱਕ ਸੱਜਣ ਐਵੇਂ ਹੀ ਉਹ ਗੱਲ ਸਿੱਧੂ ਮੂਸੇ ਵਾਲੀ ਉਹਨੇ ਬਹੁਤ ਦਿੱਤੀ ਜਿੱਤ ਸੀ, ਰਾਸ ਨਹੀਂ ਆਈ, ਅੱਲੇ ਪੱਲੇ ਕੁਛ ਨਹੀਂ, ਹੰਕਾਰੇ ਹੋਏ ਨੇ। ਤੇ ਇਸ ਕਰਕੇ ਕਈ ਸੱਜਣਾ ਮਿੱਤਰਾਂ ਦੇ ਨਾਂ ਲਿਆ ਜਾਂ ਦੂਜਾ ਤੀਜਾ, ਅਸੀਂ ਤੇ ਇੱਕ ਦੂਜੇ ਨੂੰ ਸਗੋਂ ਇਹਦੇ ਨਾਲ ਕਹਿੰਦੇ ਇੱਕ ਦੂਜੇ ਦੀ ਵਡਿਆਈ ਹੁੰਦੀ ਆ, ਜਾਣ ਪਛਾਣ ਵੱਧਦੀ ਆ, ਇੱਕ ਦੂਜੇ ਨੂੰ ਯਾਦ ਕਰਦੇ। ਹੁਣ ਜੇ ਮੈਂ ਨਾ ਵੀਡੀਓ ਦੇ ਵਿੱਚ ਵਾਰ-ਵਾਰ ਭੇਜੇ ਦਾ ਨਾਂ ਲਵਾਂ, ਹੁਣ ਭੇਜੇ ਬਾਰੇ ਵੇਖੋ ਉਹ ਕਿ ਸਾਡੇ ਸਾਡਾ ਕਿੱਡਾ ਪੁਰਾਣਾ ਸੱਜਣ ਆ ਮਾਸਟਰ ਮਨਿੰਦਰ, ਤੀਹ ਸਾਲ ਦੇ ਅਸੀਂ ਪੰਜ ਸਾਲ ਕਾਲਜ ਇਕੱਠੇ, ਭੇਜਾ ਵੀ ਨਾਲ ਹੀ ਭੰਗੜੇ ਪਾਉਂਦਾ ਰਿਹਾ ਤੇ ਸਾਰਾ ਕੁਛ ਅਸੀਂ ਇਕੱਠੇ ਹੀ ਰਹੇ ਹਾਸੇ ਮਜ਼ਾਕ। ਤੇ ਮਨਿੰਦਰ ਤੇ ਉਹ ਪੂਰੇ ਉਹਨੂੰ ਵੀ ਜੇ ਸ਼ੈਤਾਨੀਆਂ ਕਰਦਾ ਹੁੰਦਾ ਸੀ ਮਾਸਟਰ ਸਾਡੇ ਨੂੰ, ਮਨਿੰਦਰ ਨਾਲ ਵੀ। ਤੇ ਉਹ ਨਾ ਉਹ ਚਲ ਗਿਆ ਵਾ ਤੇ ਮੇਰੇ ਮਾਸਟਰ ਮਨਿੰਦਰ ਨੂੰ ਨਹੀਂ ਪਤਾ। ਇਸ ਕਰਕੇ ਜਦੋਂ ਕਿਸੇ ਨੂੰ ਨਾਂ ਹੀ ਨਾ ਲਵਾਂਗੇ, ਕਿਸੇ ਦਾ ਜਾਣ ਪਛਾਣ ਨਾ ਕਰਾਂਗੇ ਤੇ ਕੀ ਪਤਾ ਲੱਗੂ ਕੌਣ ਕਿੱਧਰ ਗਿਆ ਤੇ ਕਿੱਥੇ ਚਲ ਗਿਆ। ਮੈਂ ਤਾਂ ਅੱਗੇ ਤੁਹਾਨੂੰ ਦੱਸਿਆ, ਮੇਰਾ ਕੰਮ ਤੇ ਸਟੂਡੀਓ ਦਾ ਹੋਣ ਕਰਕੇ ਮੇਰੇ ਨਾਲ ਤੇ ਇੱਕ ਪੁਲ ਵਾਂਗ ਕੰਮ ਕੀਤਾ ਵਾ, ਮੈਂ ਇੱਕ ਪੁਲ ਵਾਂਗ ਕੀਤਾ ਵੀ ਜਿੰਨੇ ਵੀ ਅੱਜ ਤੋਂ ਦਸ ਪੰਦਰਾਂ ਸਾਲ ਵੀਹ ਸਾਲ ਬਾਅਦ ਆਉਂਦਾ ਕੋਈ ਸੱਜਣ ਮਿੱਤਰ ਤੇ ਉਸ ਦੂਜਿਆਂ ਦੇ ਨੰਬਰ ਮੇਰੇ ਤੋਂ ਹੀ ਮਿਲਦੇ ਸਾਰਿਆਂ ਨੂੰ, ਮੇਰੇ ਕੋਲ ਨੰਬਰ ਮਿਲਣੇ, ਮੇਰੇ ਰਾਹੀਂ ਪਤਾ ਲੱਗਣਾ ਵੀ ਕਿਹੜਾ ਕੀ ਕਰਦਾ ਤੇ ਕਿੱਥੇ ਹੈ ਬਾਰੇ ਉਦੋਂ ਪਤਾ ਲੱਗਾ। ਤੇ ਬਾਕੀ ਤੁਹਾਨੂੰ ਦੱਸਿਆ ਵੀ ਭੇਜੇ ਦਾ ਤੇ ਇਹ ਗੱਲਾਂ ਆਮ ਹੀ ਕਰ ਦਿੰਦਾ ਹੁੰਦਾ ਸੀ ਪਤਾ ਲੱਗੇ ਵੀ ਭੇਜਾ ਭੇਜਾ, ਉਹਨੂੰ ਆਪਣੇ ਨਾਂ ਨਾਲ ਜ਼ਿਆਦੀ, ਮੇਰਾ ਨਾਂ ਲਓ, ਪਤਾ ਲੱਗੇ ਵੀ ਦੋਦੇ ਵਾਲਾ ਭੇਜਾ ਆ ਗਿਆ ਜੀ, ਭੇਜਾ ਆ ਗਿਆ। ਉਹ- ਉਹਦਾ ਥੋੜ੍ਹਾ ਜਿਹਾ ਹਰ ਬੰਦੇ ਦਾ ਇੱਕ ਸ਼ੌਂਕ ਜਿਹਾ ਹੁੰਦਾ ਵਾ ਕਿ ਮੇਰਾ ਕਿਸੇ ਦਾ ਸਪੋਰਟਸਮੈਨ ਚ ਨਾਂ ਹੋਵੇ, ਕਿਸੇ ਦਾ ਕਿਸ ਤਰ੍ਹਾਂ ਹੋਵੇ, ਉਹ ਉਹ ਆਲਰਾਊਂਡਰ ਜਿਹਾ ਸਾਡੇ ਨਾਲ ਹੀ ਰਹਿੰਦਾ ਹੋਵੇ, ਪਤਾ ਹੋਵੇ ਭਾਵੇਂ ਹਾਸੇ ਮਜ਼ਾਕ ਪਾਉਂਦਾ, ਭਾਵੇਂ ਕੁਛ ਕਰਦਾ, ਵੀ ਪਤਾ ਕਿ ਭੇਜਾ ਦੋਦੇ ਵਾਲਾ ਆ ਗਿਆ, ਭੇਜਾ ਭੇਜਾ ਹੋਣੀ ਚਾਹੀਦੀ। ਤੇ ਠੀਕ ਹੈ, ਅਸੀਂ ਕਰਾਉਂਦੇ ਹਾਂ ਭੇਜਾ ਭੇਜਾ ਹੈ ਸੀ, ਉਹ 'ਚ ਗੱਲ ਵੀ ਹੈਗੀ ਐ, ਐਵੇਂ ਕਿਉਂ ਕਹੀਏ।
ਤੁਰਦੇ ਨੇ ਬੱਲੀਏ, ਸਦਾ ਨਾਲ ਤੁਰਦੇ ਨੇ ਬੱਲੀਏ, ਕਿਵੇਂ ਲੰਘ ਜੂ ਕੋਈ ਪੂਰੀ ਵੱਟ ਨੀ। ਓਏ ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ। ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ। ਓਏ ਜ਼ਿੰਦਾਬਾਦ ਰਹਿਣ ਬਿੱਲੋ ਯਾਰੀਆਂ, ਜਿੰਨਾ ਕਰਕੇ ਜਿਉਂਦਾ ਜੱਟ ਨੀ।